ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ, ਘਰਾਂ ਤੇ ਫਿਰਿਆ ਪੀਲਾ ਪੰਜਾ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਗੁਰਦਾਸਪੁਰ ਦੇ ਹਲਕਾ ਦੀਨਾਨਗਰ ਦੇ ਨਸ਼ੇ ਦੀ ਵਿਕਰੀ ਲਈ ਬਦਨਾਮ ਪਿੰਡ ਡੀਡਾ ਸਾਂਸੀਆ 'ਚ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲੇ ਪੰਜੇ ਚਲਾਏ ਗਏ। ਦੱਸ ਦਈਏ ਕਿ ਦੋ ਦਿਨ ਪਹਿਲਾਂ ਹੀ ਨਹਿਰ ਵਿਭਾਗ ਵੱਲੋਂ ਪਿੰਡ ਦੇ ਕਈ ਪਰਿਵਾਰਾਂ ਨੂੰ ਨੋਟਿਸ ਕੱਢੇ ਗਏ ਸਨ ਅਤੇ ਕਾਰਵਾਈ ਲਈ ਲਿਖਿਆ ਗਿਆ ਹੈ ਸੀ। ਇਹ ਘਰ ਪਿੰਡ ਵਿੱਚੋਂ ਨਿਕਲਦੇ ਰਜਵਾਹੇ ਦੇ ਕਿਨਾਰੇ ਤੇ ਹਨ, ਪਰ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇਹਨਾਂ ਪਰਿਵਾਰਾਂ ਦਾ ਨਸ਼ੇ ਦੇ ਵਪਾਰ ਨਾਲ ਕੁਝ ਸੰਬੰਧ ਨਹੀਂ ਹੈ ਅਤੇ ਇਹ ਪਰਿਵਾਰ ਉੱਨੀ ਸੌ ਸੰਤਾਲੀ ਤੋਂ ਇੱਥੇ ਰਹਿ ਰਹੇ ਹਨ। ਇਹਨਾਂ ਵਿੱਚੋਂ ਕੁਝ ਹੀ ਨਸ਼ਾ ਤਸਕਰ ਹਨ ਜੋ ਜੇਲ੍ਹਾਂ ਵਿੱਚ ਬੰਦ ਹਨ, ਜਦਕਿ ਕੁਝ ਨਸ਼ਾ ਤਸਕਰ ਇੱਥੋਂ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਦੌੜ ਗਏ ਸਨ। ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਅੱਜ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਕੀਤੀ ਗਈ ਹੈ ਅਤੇ ਇਹਨਾਂ ਦੀਆਂ ਨਜਾਇਜ਼ ਉਸਾਰੀਆਂ ਨੂੰ ਢਾਹ ਦਿੱਤਾ ਗਿਆ ਹੈ। ਐਸਐਸਪੀ ਅਦਿੱਤਿਆ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਅਜਿਹੀਆਂ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ। Download link H T T P S.
ਇੱਕ ਇੱਕ ਜਿਹੜਾ ਹੈਗਾ ਸਾਨੂੰ ਡੀਸੀ ਗੁਰਦਾਸਪੁਰ ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ। ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਿਹੜਾ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ, ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ, ਤੋ they are very notorious smuggler. ਤੋ ਅਸੀਂ ਉਸੇ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਅ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ। ਇੱਥੇ ਡਿਊਟੀ ਮੈਜਿਸਟ੍ਰੇਟ ਵੀ ਅਲੋਂਗ ਵਿਦ ਡੀਐਸਪੀ ਸਾਹਿਬ, ਐਸਪੀ ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ ਸਾਰੇ?
ਹਾਂਜੀ ਹਾਂਜੀ।
ਜੇਲ੍ਹਾਂ 'ਚ ਬੰਦ ਨੇ, ਕਿੰਨੇ ਬੰਦ ਨੇ?
ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਕਿ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ।
ਸਰ, ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ? ਕਿੰਨੇ ਮਕਾਨ ਕਿੰਨੇ ਮਕਾਨ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ?
ਕਿੰਨੇ ਲੋਕਾਂ ਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਜੀ।
ਇਹਦੇ ਲਈ ਡਿਸਟ੍ਰਿਕਟ ਹੈਗਾ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਜੀ। ਹਾਂ।
ਦੇਖੋ ਜੀ ਅ, ਦੇਖੋ ਜੀ, ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with N D P S Act, along with heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ ਚ ਬੰਦੇ ਹੈਗੇ।
ਹਾਂ।
ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਤੇ
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੂੰ ਤੁਹਾਨੂੰ ਇਨਫੋਰਮੇਸ਼ਨ ਦਿੱਤੀ, it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ, ਉਹ ਵੀ ਨਜਾਇਜ਼?
ਜੀ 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 ਬਿਲਕੁਲ ਨਜਾਇਜ਼ ਹੈ ਜੀ। ਅ, ਬਾਕੀ ਤਾਂ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸ ਤੋਂ ਲੈ ਸਕਦੇ ਹੋ।
ਮਹਿਲਾ ਵੀ ਸ਼ਾਮਲ ਹੈ?
Thank you ਜੀ, thank you.